ਇੱਕ ਖਾਨਗੀ ਤਕਸੀਮ ਸਹਿਮਤੀ ਨਾਲ ਕਰਵਾਈ ਸੀ, ਇੱਕ ਬੰਦੇ ਦੇ ਨਾਮ ਦਸ ਮਰਲੇ ਵੱਧ ਚੜ ਗਈ ਸਰ।
ਵੱਧ ਚੜ ਗਈ, ਹੁਣ ਉਹਦਾ ਕੋਈ ਹੱਲ ਨਹੀਂ ਹੈ।
ਅੱਛਾ ਜੀ।
ਜਦੋਂ ਆਪਾਂ ਸਹਿਮਤੀ ਨਾਲ ਕਰਾ ਲਈ, ਉਹ ਤਾਂ ਜਿਹੜੀ ਚੜ ਗਈ ਉਹ ਤਾਂ ਉਹੀ ਰਹੂਗੀ।
ਹਾਂਜੀ,
ਜੇ ਤਾਂ ਇਹਨਾਂ ਨੇ ਕਰਾਰਨਾਮੇ 'ਚ ਘੱਟ ਲਿਖੀ ਹੋਈ ਹੈ, ਬਰਾਬਰ ਲਿਖੀ ਹੋਈ ਹੈ, ਉਹ ਵੱਧ ਚੜ ਗਈ, ਫੇਰ ਤਾਂ ਉਹਦੀ ਅਪੀਲ ਪਾ ਕੇ ਆਪਾਂ ਠੀਕ ਕਰਾ ਸਕਦੇ ਹਾਂ।
ਠੀਕ ਆ, ਹਾਂਜੀ ਹਾਂਜੀ,
ਜੇ ਕਰਾਰਨਾਮੇ 'ਚ ਜਿਹੜਾ ਇਹਨਾਂ ਨੇ ਸਟਾਂਪ ਤੇ ਕਰਾਰਨਾਮਾ ਲਿਖਿਆ ਉਹ 'ਚ ਵੱਧ ਦਿੱਤੀ ਹੈ ਤਾਂ ਉਹਦਾ ਕੋਈ ਹੱਲ ਨਹੀਂ।
ਵੀ ਨੰਬਰ ਪਾ ਕੇ ਹਿੱਸੇ ਪੈਂਦਾ ਏ ਟੂ ਜ਼ੈਡ ਕਾਰਵਾਈ ਕਰਕੇ, ਜੇ ਉਹਦੇ ਵਿੱਚ ਵੱਧ ਚੜ ਗਈ ਉਹਦਾ ਨਹੀਂ ਹੱਲ ਕੋਈ।
ਹਾਂ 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 ਨਾ
ਠੀਕ ਹੈ। ਜੇ ਇਹ ਵੱਧ ਜਿਹੜੇ ਬੰਦੇ ਤੋਂ ਪੈਸੇ ਮੰਗਣ ਬੰਦੇ ਵੀ।
ਨਹੀਂ, ਹੁਣ ਨਹੀਂ ਨਾ ਮੰਗ ਸਕਦੇ।
ਠੀਕ ਆ,
ਹੁਣ ਤਾਂ ਜਦੋਂ ਉਹਦੇ ਨੂੰ ਚੜ ਗਈ, ਹੋ ਸਕਦਾ ਦਸ ਮਰਲੇ ਪਹਿਲਾਂ ਵੱਧ ਕਰਾਈ ਤਾਂ ਹੁਣ ਉਸ ਟਾਈਮ ਭਾਈਆਂ ਨੇ ਜਾਣੀ ਕਿ ਦਸ ਮਰਲੇ ਤੇ ਕਿਸੇ ਨੇ ਪੈਸੇ ਲੈ ਲਏ ਹੁਣ, ਜਾਂ ਉਹ ਚੰਗੀ ਮਾੜੀ ਕਰਕੇ ਉਹਨੂੰ ਵੱਧ ਦੇਤਾ ਹੋਵੇ ਰਕਬਾ।
ਠੀਕ ਆ, ਠੀਕ ਆ,
ਉਦੋਂ ਬਾਅਦ ਆਪਾਂ ਜਾਣੀ ਕਿ ਜੇ ਉਹਦੀ ਔਲਾਦ ਉੱਠ ਕੇ ਬਾਅਦ ਚ ਕੱਲ ਨੂੰ ਪੈਸੇ ਮੰਗੇ, ਉਹਨੂੰ ਪੈਸੇ ਕਦ ਮਿਲਣੇ? ਕੁਛ ਪੈਸੇ ਨਹੀਂ ਮਿਲਦਾ ਹੈ।
ਠੀਕ ਆ। ਉਹ ਜੋ ਕਾਗਜ਼ੀ ਕਾਰਵਾਈ ਹੋ ਗਈ ਹੋ ਗਈ।
ਹੋ ਗਈ ਹੋ ਗਈ।
ਸੱਠ ਪੈਂਹਠ ਸਾਲ ਤੋਂ ਸਿਰਫ ਕਾਗਜ਼ਾਂ ਵਿੱਚ ਜ਼ਮੀਨ ਗਹਿਣੇ ਹੋਵੇ ਤੇ ਜ਼ਮੀਨ ਕਬਜ਼ਾ ਆਪਣਾ ਹੋਵੇ ਤੇ ਫੱਕ ਨਹੀਂ ਹੋ ਰਹੀ।
ਫੱਕ ਨਾ ਹੋਣ ਦਾ ਕਾਰਨ ਤਾਂ ਇਹ ਹੈ ਨਾ, ਜ਼ਮੀਨ ਦਾ ਕਬਜ਼ਾ ਤੁਹਾਡੇ ਲਵੇ ਹੈ, ਜਿਹਨੇ ਗਹਿਣੇ ਕਰੀ ਤਾਂ ਉਸ ਬੰਦੇ ਲਵੇ ਹੈ।
ਹਾਂਜੀ ਹਾਂਜੀ ਹਾਂ,
ਜਦੋਂ ਉਹਦੇ ਲਈ ਕਬਜ਼ਾ ਆ ਗਿਆ, ਇਹਨੇ ਇਹਦੇ ਮਤਲਬ ਪੈਸੇ ਦੇ ਕੇ ਹੀ ਕਬਜ਼ਾ ਜ਼ਮੀਨ ਦਾ ਕਬਜ਼ਾ ਲਿਆ, ਨਹੀਂ ਤਾਂ ਗਹਿਣੇ ਵਾਲੇ ਨੇ ਜ਼ਮੀਨ ਛੱਡਣੀ ਤੇ ਉਹਨਾਂ ਚਿਰ ਤਾਂ ਠੀਕ ਹੈ ਨਾ।
ਇਹੀ ਹੋ ਸਕਦਾ ਜੀ।
ਜੇ ਉਹਨੇ ਪੈਸੇ ਦੇ ਕੇ ਲਿਆ ਤਾਂ ਪੈਸੇ ਦੀ ਉਹਨੂੰ ਰਸੀਦ ਵੀ ਦਿੱਤੀ ਹੋਣੀ ਬੰਦੇ ਨੇ।
ਠੀਕ ਆ।
ਜਦੋਂ ਆਪਾਂ ਪੈਸੇ ਦੇਵਾਂਗੇ, ਪੈਸੇ ਦੀ ਰਸੀਦ ਵੀ ਤਾਂ ਲਵਾਂਗੇ, ਉਹ ਤੇ ਗਵਾਹੀ ਵੀ ਪਾਵਾਂਗੇ, ਉਹ ਕਾਗਜ਼ ਪੇਸ਼ ਕਰਕੇ ਆਪਾਂ ਇੰਤਕਾਲ ਕਰਾ ਸਕਦੇ ਹਾਂ।
ਹੂੰ ਹੂੰ ਹੂੰ
ਬੰਦੇ ਦੇ ਉੱਥੇ ਬਿਆਨ ਹੋ ਜਾਣ ਤਹਿਸੀਲਦਾਰ ਦੇ, ਜੇ ਉਹ ਸਹਿਮਤ ਹੈ ਵੀ ਹਾਂ ਮੈਂ ਇਹ ਤੋਂ ਪੈਸੇ ਲੈ ਕੇ ਉਹਨੂੰ ਕਬਜ਼ਾ ਦੇ ਚੁੱਕਿਆ, ਜ਼ਮੀਨ ਫੱਕ ਹੋ ਜੇ, ਜੇ ਉਹ ਫੱਕ ਦੇ ਬਿਆਨ ਦਊਗਾ ਤਾਂ ਹੀ ਹੋਊਗੀ ਫੱਕ ਦੀ ਜ਼ਮੀਨ।
ਹੂੰ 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 ਨਹੀਂ ਨਹੀਂ ਹੁੰਦੀ ਜੀ।
ਨਹੀਂ, ਜਦੋਂ ਕਬਜ਼ਾ ਉਹਦੇ ਲਵੇ ਤਾਂ ਮਤਲਬ ਪੈਸੇ ਦੇ ਕੇ ਉਹਨਾਂ ਨੇ ਕਬਜ਼ਾ ਲਿਆ ਹੋਊਗਾ ਨਾ।
ਠੀਕ ਹੈ ਜੀ। ਇੱਕ ਗਰਦਾਵਰੀ ਜ਼ਮੀਨ ਦੀ ਘੱਟ ਹੈ, ਮਾਲਕੀ ਵੱਧ ਆ, ਗਰਦਾਵਰੀ ਨੂੰ ਕਿਸ ਤਰ੍ਹਾਂ ਠੀਕ ਕਰਵਾ ਸਕਦੇ ਹਾਂ?
ਗਰਦਾਵਰੀ ਇਸ ਹਿਸਾਬ ਨਾਲ ਠੀਕ ਨਹੀਂ ਹੁੰਦੀ ਹੈਗੀ। ਜੇ ਇਹਦਾ ਕਬਜ਼ਾ ਵੱਧ ਨੰਬਰਾਂ ਤੇ ਹੈ, ਗਰਦੌਰੀ ਘੱਟ ਹੈ, ਕਬਜ਼ਾ ਪੂਰੇ ਰਕਬੇ ਤੇ ਹੈਗੇ ਹੈ, ਫਿਰ ਇਹ ਕੇਸ ਪਾ ਕੇ ਗਰਦੌਰੀ ਆਪਦੇ ਨੂੰ ਕਰਾ ਸਕਦੇ ਨੇ।
ਅੱਛਾ ਜੀ। ਹਾਂਜੀ ਹਾਂਜੀ ਹਾਂ, ਠੀਕ ਆ। ਵੈਸੇ ਉਹ ਹੋਰ ਨਹੀਂ ਕੋਈ ਤਰੀਕਾ?
ਜੇ ਸਹਿਮਤ ਨੇ ਤਾਂ ਜਾਣੀ ਕਿ ਉਹ ਅੰਗੂਠਾ ਲਵਾ ਕੇ ਵੀ ਕਰਾ ਸਕਦੇ ਨੇ।
ਅੱਛਾ ਜੀ, ਸਹਿਮਤ ਨੇ ਜੀ। ਠੀਕ ਹੈ ਜੀ। ਇੱਕ ਜੇਕਰ ਦਾਦਾ ਦਾਦੀ ਆਪਣੀ ਜ਼ਮੀਨ ਪੋਤੇ ਜਾਂ ਪੋਤੀਆਂ ਦੇ ਨਾਮ ਕਰਵਾ ਦਿੰਦੇ ਨੇ, ਪਰ ਇਹ ਬੱਚਿਆਂ ਦੇ ਮਾਂ ਪਿਓ ਨਾ ਹੋਣ, ਤਾਂ ਇਸ ਜ਼ਮੀਨ ਨੂੰ ਭੂਆ ਲੈ ਸਕਦੀ ਆ?
ਨਹੀਂ, ਭੂਆ ਨਹੀਂ ਲੈ ਸਕਦੀ।
ਅੱਛਾ ਜੀ।
ਜਦੋਂ ਉਹਦੇ ਨਾਲ ਲਵਾਏ ਗਈ ਉਹ ਭੂਆ ਕਿਸ ਬੇਸ ਤੇ ਲਊਗੀ ਫਿਰ ਬਾਅਦ ਚ ਵਾਪਸ?
ਹਾਂਜੀ। ਨਹੀਂ, ਜੇ ਦਾਦਾ ਦਾਦੀ ਬੈਠੇ ਵੀ ਹੋਣ ਮੰਨ ਲਓ ਜੀ।
ਬੈਠੇ ਨੇ, ਉਹਨਾਂ ਨੇ ਨੌ ਲਵਾਤੀ ਪੋਤਾ ਪੋਤੀ ਦੇ, ਭੂਆ ਨੂੰ ਛੱਡਤੇ, ਭੂਆ ਨੂੰ ਦਿੱਤੀ ਨਹੀਂ ਜ਼ਮੀਨ ਹਿੱਸੇ ਮੁਤਾਬਕ, ਉਹਦੇ ਬਾਪ ਮਰਿਆ ਹੋਇਆ ਦੀ ਜਵਾਕਾਂ ਦੇ ਜਵਾਕਾਂ ਦੇ ਪੋਤਾ ਪੋਤੀ ਨੂੰ ਲਵਾਤੀ, ਭੂਆ ਉਹ ਚੋਂ ਹਿੱਸਾ ਨਹੀਂ ਲੈ ਸਕਦੀ ਜੇ ਜਿਉਂਦੇ ਜੀ ਲਵਾ ਗਏ ਉਹ।
ਹਾਂਜੀ ਹਾਂ, ਪੋਤਾ ਪੋਤੀ ਨਾਂ ਲਵਾ। ਹਾਂ ਭੂਆ, ਹਾਂਜੀ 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 ਹਾਂਜੀ, ਠੀਕ ਹੈ ਜੀ, ਜਿਉਂਦੇ ਜੀ ਲਵਾ ਗਏ ਉਹ। ਠੀਕ ਹੈ ਜੀ। ਇਸ ਤੋਂ ਇੱਕ ਅਗਲਾ ਸੇਮ ਹੀ ਸਵਾਲ ਹੈ ਜੀ। ਕਹਿੰਦਾ ਦਾਦਾ ਦਾਦੀ ਬੱਚਿਆਂ ਦੇ ਪਿਓ ਹੁੰਦੇ ਹੋਏ ਆਪਣੇ ਪੋਤੇ ਦੇ ਨਾਮ ਜ਼ਮੀਨ ਕਰਵਾ ਸਕਦੇ ਨੇ?
ਨਹੀਂ ਕਰਾ ਸਕਦੇ। ਬਾਪ ਨੂੰ ਬਾਪ ਜਦੋਂ ਜਿਉਂਦਾ ਬੈਠਾ ਉਹਨਾਂ ਦਾ ਬਾਪ ਹਿੱਸੇਦਾਰ ਹੈ ਨਾ, ਪਹਿਲਾਂ ਉਹਦਾ ਹੱਕ ਜ਼ਮੀਨ ਦਾ ਹੱਕਦਾਰ ਬਾਪ ਹੈ ਨਾ, ਬਾਪ ਨੂੰ ਛੱਡ ਕੇ ਪੋਤਾ ਪੋਤੀ ਦੇ ਨਾਂ ਨਹੀਂ ਕਰਾ ਸਕਦੇ।
ਦਾਦਾ ਦਾ ਹਾਂਜੀ, ਠੀਕ ਹੈ ਜੀ। ਦਾ ਗੈਰ ਮਰੂਸੀ ਜ਼ਮੀਨ ਕਿਵੇਂ ਟੁੱਟ ਸਕਦੀ ਆ?
ਗੈਰ ਮਰੂਸੀ ਜ਼ਮੀਨ ਤਾਂ ਜਾਣੀ ਕਿ ਕੋਰਟ ਦੇ ਹੁਕਮਾਂ ਰਾਹੀਂ ਟੁੱਟ ਸਕਦੀ ਹੈ, ਨਹੀਂ ਆਪਾਂ ਉਹਦਾ ਕਬਜ਼ਾ ਜਾਣੀ ਕਿ ਜਦੋਂ ਗਰਦੌਰੀ ਉਹਦੇ ਨਾਲ ਹੈ, ਉਹਦਾ ਕਬਜ਼ਾ ਆਪਾਂ ਇਸ ਲੋਟ ਧੱਕੇ ਨਾਲ ਨਹੀਂ ਲੈ ਸਕਦੇ ਹੈਗੇ।
ਠੀਕ ਹੈ ਜੀ। ਜੇਕਰ ਗਹਿਣੇ ਵਾਲੀ ਜ਼ਮੀਨ ਤੇ ਲਿਮਟ ਬਣੀ ਹੋਵੇ ਤਾਂ ਰਜਿਸਟਰੀ ਹੋ ਜਾਂਦੀ ਹੈ ਜਾਂ ਕੋਈ ਰਿਸਕ ਹੈ ਇਹਦੇ ਵਿੱਚ?
ਗਹਿਣੇ ਵਾਲੀ ਜ਼ਮੀਨ ਤੇ ਲਿਮਟ ਜਿਹਨੇ ਦੇ ਲਵੇ ਗਹਿਣੇ ਹੈ ਉਹਨੇ ਕਰਾਈ ਹੋਈ ਹੈ ਲਿਮਟ ਕਿ ਜਿਹੜੇ ਨੇ ਗਹਿਣੇ ਕੀਤੀ ਹੋਈ ਹੈ?
ਹਾਂਜੀ,
ਜਿਹਨੇ ਗਹਿਣੇ ਕੀਤੀ ਹੋਈ ਤਾਂ ਲਿਮਟ ਹੀ ਨਹੀਂ ਬਣ ਸਕਦੀ ਪਹਿਲੀ ਗੱਲ ਤਾਂ।
ਬਿਲਕੁਲ।
ਜਿਹਨੇ ਗਹਿਣੇ ਕਰਤੀ ਜ਼ਮੀਨ, ਏ ਨੇ ਬੀ ਲਵੇ ਗਹਿਣੇ ਕਰਤੀ, ਇਹ ਤਾਂ ਲਿਮਟ ਹੀ ਨਹੀਂ ਬਣਵਾ ਬਣਵਾ ਸਕਦਾ ਉਹ ਤੇ ਜਦੋਂ ਗਹਿਣੇ ਜ਼ਮੀਨ ਹੈ।
ਹਾਂ, ਹਾਂਜੀ, ਹਾਂ, ਜ਼ਮੀਨ ਗਹਿਣੇ ਆ।
ਜੇ ਬੀ ਨੇ ਕੋਈ ਲੋਨ ਲਿਆ, ਗਹਿਣੇ ਫੱਕ ਕਰਾ ਫੱਕ ਕਰਾਉਣ ਵਾਸਤੇ ਲੋਨ ਲੈ ਸਕਦਾ ਉਹ।
ਠੀਕ ਆ,
ਇਹ ਜਿਹਨੇ ਏ ਨੇ ਗਹਿਣੇ ਕੀਤੀ ਹੈ ਨਾ ਜ਼ਮੀਨ, ਉਹਨੂੰ ਉਹ ਫੱਕ ਕਰਾਉਣ ਵਾਸਤੇ ਬੈਂਕ ਤੋਂ ਲੋਨ ਲੈ ਕੇ ਉਹਨੂੰ ਪੇਮੈਂਟ ਹੋ ਜੂਗੀ ਬੰਦੇ ਨੂੰ। ਜੇ ਲੋਨ ਲਊਗਾ ਨਾ, ਜਿਹਦੇ ਲਵੇ ਗਹਿਣੇ ਉਹਨੂੰ ਪੇਮੈਂਟ ਹੋ ਜਾਂਦੀ ਹੈ, ਉਹਨੂੰ ਪੇਮੈਂਟ ਹੋਣ ਤੋਂ ਬਾਅਦ ਜਾਣੀ ਕਿ ਜ਼ਮੀਨ ਫੱਕ ਹੋ ਜਾਂਦੀ ਹੈ।
ਠੀਕ ਆ, ਹਾਂਜੀ, ਠੀਕ ਹੈ ਜੀ। ਠੀਕ, ਤੁਸੀਂ ਇੱਦਾਂ ਕਹਿ ਰਹੇ ਹੋ ਜਿਵੇਂ ਏ ਨੇ ਬੀ ਨੂੰ ਕਰਤੀ ਜੀ, ਬੀ ਕੋਲ ਮਤਲਬ ਮੇਰੇ,
ਹਾਂ, ਬੀ ਨਹੀਂ ਉਹ ਤੇ ਬੀ ਉਹ ਤੇ ਲਿਮਟ ਨਹੀਂ ਬਣਵਾ ਸਕਦਾ।
ਅੱਛਾ, ਬੀ ਲਿਮਟ ਨਹੀਂ ਬਣਾ ਸਕਦਾ।
ਹਾਂ, ਇਹ ਇਹ ਵੀ ਨਹੀਂ ਬਣਾ ਸਕਦਾ।
ਹਾਂ, ਠੀਕ ਹੈ ਜੀ,
ਜਦੋਂ ਉਹਨੇ ਗਹਿਣੇ ਪਾ ਰੱਖੀ ਹੈ, ਇਹ ਜ਼ਮੀਨ ਤੇ ਲਿਮਟ ਬਣਵਾ ਹੀ ਨਹੀਂ ਸਕਦਾ,
ਠੀਕ ਆ, ਠੀਕ ਹੈ। ਨਾ ਏ ਬਣਾ ਸਕੇ ਨਾ ਬੀ ਬਣਾ ਸਕੇ।
ਨਾ ਬੀ ਬਣਾ ਸਕੇ। ਹਾਂ,
ਠੀਕ ਹੈ, ਨਾ ਅੱਗੇ ਵਿਕੀ ਉਹ,
ਨਾ ਵਿਕ ਵੀ ਨਹੀਂ ਸਕਦੀ ਉਹ,
ਤਿੰਨੇ ਚੀਜ਼ਾਂ ਇਕੱਠੀ ਹੋ ਜਾਣ।
ਵੇਚ ਸਕਦਾ ਉਹ।
ਅੱਛਾ,
ਜਿਹੜਾ ਇਹ ਮਾਲਕ ਹੈ ਨਾ, ਉਹ ਗਾਹਾਂ ਕਿਸੇ ਹੋਰ ਨੂੰ ਵੇਚ ਸਕਦਾ ਜ਼ਮੀਨ, ਪਰ ਜਿਹੜਾ ਖਰੀਦੂਗਾ ਉਹ ਓਨੇ ਪੈਸੇ ਰੱਖੂਗਾ ਗਹਿਣੇ ਦੇ, ਉਹਨੂੰ ਦੇਣੇ ਪੈਣਗੇ, ਬੀ ਨੂੰ ਦੇਣੇ ਪੈਣਗੇ।
ਠੀਕ ਆ, ਉਹਨੂੰ ਬੀ ਨੂੰ ਦੇਣੇ ਪੈਣਗੇ। ਠੀਕ ਆ ਜੀ, ਠੀਕ ਠੀਕ।
ਮਾਤਾ ਨੂੰ ਹਿੱਸਾ ਕਿਸ ਤਰ੍ਹਾਂ ਮਿਲੂਗਾ ਹੁਣ, ਜਦੋਂ ਆਪਾਂ ਨੇ ਪਹਿਲਾਂ ਜਾਣੀ ਕਿ ਉਸ ਟਾਈਮ ਤਾਂ ਸਹਿਮਤੀ ਦੇਤੀ ਆਪਾਂ ਨੇ, ਭਰਾ ਨੂੰ ਸਹਿਮਤੀ ਦੇ ਕੇ ਆਪਾਂ ਜ਼ਮੀਨ ਲਵਾਤੀ ਨਾ, ਵਸੀਅਤ ਕਰਾਈ ਹੋਈ ਤੀ ਬਜ਼ੁਰਗ ਦੀ, ਆਪਾਂ ਸਹਿਮਤੀ ਦੇਤੀ।
ਹਾਂ, ਭਰਾ ਨੂੰ ਦੇਤੀ ਸਹਿਮਤੀ। ਹਾਂਜੀ ਹਾਂਜੀ, ਹਾਂ, ਸਹਿਮਤੀ ਦੇਤੀ।
ਜਦੋਂ ਸਹਿਮਤੀ ਦੇਤੀ ਬਜ਼ੁਰਗ ਦੀ ਜ਼ਮੀਨ ਉਹਨੂੰ ਬਾਗੀ, ਬਜ਼ੁਰਗ ਤਾਂ ਉਹਨੂੰ ਜ਼ਮੀਨ ਨੂੰ ਤੁੜਾ ਸਕਦਾ ਸੀ ਬੈਠੇ ਹੁੰਦੇ।
ਹਾਂਜੀ, ਬੈਠੇ ਹੁੰਦੇ ਜੀ।
ਹੁਣ ਬਜ਼ੁਰਗ ਦੇ ਜਾਣੀ ਕਿ ਘਰ ਵਾਲੀ ਉਹਨੂੰ ਜ਼ਮੀਨ ਨੂੰ ਤੁੜਾ ਨਹੀਂ ਸਕਦੀ ਹੁਣ,
ਠੀਕ, ਠੀਕ ਆ, ਹੁਣ ਕੋਈ ਹੱਲ ਨਹੀਂ।
ਕੋਈ ਹੱਲ ਨਹੀਂ। ਇਹ ਤਾਂ ਉਸ ਟਾਈਮ ਆਪਾਂ ਨਾ ਉਸ ਟਾਈਮ ਸਹਿਮਤੀ ਲਈ, ਉਸ ਟਾਈਮ ਜਦੋਂ ਆਪਾਂ ਨੂੰ ਪਤਾ ਹੈ ਵੀ ਆਪਣੇ ਬੱਚੇ ਨੇ ਕੱਲ੍ਹ ਨੂੰ ਆਪਣੀ ਸੇਵਾ ਕਰੇ ਨਾ ਕਰੇ, ਆਪਾਂ ਨੂੰ ਸ਼ੱਕ ਹੈ, ਆਪਾਂ ਉਸ ਟਾਈਮ ਸਹਿਮਤੀ ਨਾਲ ਦੋ ਆਪਦੇ ਨੂੰ ਕਰਾ ਲਓ।
ਹੂੰ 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 ਠੀਕ ਆ, ਠੀਕ ਹੈ।